ਕੋਲ ਜ਼ਿਆਦਾ ਪੈਸਾ ਆ ਜਾਵੇ, ਉਹ ਆਟੋਮੈਟਿਕਲੀ ਉਹ ਜ਼ਿਆਦਾ ਰਿਸੋਰਸਸ ਉਹਦੇ ਕੋਲ ਹੋਣਗੇ, ਜ਼ਿਆਦਾ ਚੀਜ਼ਾਂ, ਸਭ ਕੁਝ। ਇੰਡੀਆ ਕੋਲੇ ਪੈਸਾ ਆਊਗਾ, ਇੰਡੀਆ ਆਪਣੇ ਡਿਫੈਂਸ ਤੇ ਜ਼ਿਆਦਾ ਖਰਚੂਗਾ, ਇੱਕ ਸਟਰੋਂਗ ਕੰਟਰੀ ਬਣ ਜਾਊਗਾ, ਲੋਕੀ ਵਧੀਆ ਸਟੇਬਲ ਹੋ ਜਾਣਗੇ, ਇਕਾਨਮੀ ਰਾਈਜ਼ ਹੋ ਜਾਊਗੀ, ਜੇ ਫੋਰਨ ਇਨਵੈਸਟਮੈਂਟਸ ਤੇ ਫੋਰਨ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਤੇ ਭਾਰਤ ਦੇ ਜਿਹੜੇ ਹਾਲਾਤ ਨੇ, ਬਹੁਤ ਜ਼ਿਆਦਾ ਖਰਾਬ ਨੇ ਤੇ ਇਸ ਚੀਜ਼ ਦੇ ਅੰਦਰ Sikh ਸਰਦਾਰ ਬਹੁਤ ਬਹੁਤ ਚੰਗੀ ਤਰ੍ਹਾਂ ਇਨਵੋਲਵ ਹੋ ਗਏ ਨੇ। ਬਹੁਤ ਮਜ਼ਬੂਤਲੀ ਸਿੱਖਾਂ ਦਾ ਓਪੀਨੀਅਨ ਆ ਰਿਹਾ ਹੈ। Sikh ਸਰਦਾਰ ਇਸ ਪਹਿਲਗਾਮ ਹਮਲੇ ਤੋਂ ਬਾਅਦ ਇੰਡੀਆ ਤੇ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ, ਇੰਡੀਆ ਪਾਕਿਸਤਾਨ ਜਿਹੜਾ ਜੰਗ ਦੀ ਤਰਫ ਜਾ ਰਿਹਾ ਹੈ, ਇਹਦੇ ਅੰਦਰ ਸਿੱਖਾਂ ਸਰਦਾਰਾਂ ਦਾ ਓਪੀਨੀਅਨ ਕੀ ਹੈ, Sikh ਸਰਦਾਰ ਕਿਸ ਤਰ੍ਹਾਂ ਇਹ ਚੀਜ਼ ਨੂੰ ਦੇਖ ਰਹੇ ਨੇ, ਇਸੇ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਸਟੇਟਸ ਨੇ, ਜਿਵੇਂ ਕਿ ਪੰਜਾਬ। ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਰਾਜਸਥਾਨ ਦਾ ਬਹੁਤ ਲੰਬਾ ਇਲਾਕਾ ਜੋ ਬਾਰਡਰ ਸ਼ੇਅਰ ਕਰਦਾ, ਗੁਜਰਾਤ ਤੱਕ ਬਾਰਡਰ ਹੈ ਪਾਕਿਸਤਾਨ ਦੇ ਨਾਲ, ਠੀਕ ਹੈ ਨਾ? ਸੋ ਜਿਹੜੇ ਸੈਂਸਿਟਿਵ ਬਾਰਡਰਸ ਨੇ, ਜਿਵੇਂ ਅਟਾਰੀ ਬਾਰਡਰ ਹੈ, ਸੈਂਸਿਟਿਵ ਬਾਰਡਰ ਹੈ, ਬਹੁਤ ਸੈਂਸਿਟਿਵ ਬਾਰਡਰ ਹੈ, ਕਿਉਂਕਿ ਪੰਜਾਬ ਇੱਕ ਸੈਂਸਿਟਿਵ ਸਟੇਟ ਮੰਨੀ ਜਾਂਦੀ ਹੈ, ਬਿਲਕੁਲ ਬਾਰਡਰ ਦੇ ਉੱਤੇ ਪਲੇਨ ਏਰੀਆ ਹੈ। ਰਾਜਸਥਾਨ ਫਿਰ ਵੀ ਇੱਕ ਰੇਤੀਲਾ ਇਲਾਕਾ ਹੈ, ਉੱਥੋਂ ਉਹ ਹਮਲਾ ਕਰਨ ਤੋਂ ਪਹਿਲਾਂ ਕਈ ਵਾਰੀ ਸੋਚਣਗੇ, ਠੀਕ ਹੈ ਨਾ? ਸੋ ਜਿਹੜਾ ਤੁਹਾਡਾ ਪੈ ਜਾਂਦਾ ਹੈ ਗੁਜਰਾਤ, ਉਹਦੇ ਪਰਲੇ ਪਾਸੇ ਨੇਵੀ ਲੱਗੀ ਹੋਈ ਹੈ, ਬਿਲਕੁਲ ਸਿਰ ਤੇ ਹੀ ਖੜੀ ਹੈ ਉਹਨਾਂ ਦੇ, ਤੇ ਉਹ ਉਹਨਾਂ ਦੀ ਕੁਛ ਜੀਓਗ੍ਰਾਫੀ ਅਲੱਗ ਹੈ, ਸਿਚੁਏਸ਼ਨਸ ਅਲੱਗ ਨੇ, ਪਰ ਪੰਜਾਬ ਇੱਕ ਬਿਲਕੁਲ ਪਲੇਨ ਏਰੀਆ ਹੈ, ਅਟੈਕ ਕਰਨਾ ਬਹੁਤ ਸੌਖਾ ਹੈ, ਚਾਹੇ ਬਾਈ ਏਅਰ ਤੇ ਚਾਹੇ ਮਿਲਟਰੀ ਚੜ੍ਹ ਕੇ ਆਵੇ, ਇਨਫੈਂਟਰੀ ਆਵੇ। ਹੁਣ ਗੱਲ ਇਹ ਹੈ, ਵੈਸੇ ਮੈਂ ਵੀਡੀਓ ਹਿੰਦੀ 'ਚ ਬਣਾਉਣਾ ਚਾਹੁੰਦਾ ਸੀ ਕਿਉਂਕਿ ਕਾਫੀ ਜ਼ਿਆਦਾ ਲੋਕ ਇਹਨੂੰ ਸੁਣ ਸਕਦੇ ਸੀ, ਪਰ ਚਲੋ, ਜਿਹੜੀ ਇਹ ਲੜਾਈ ਜੇ ਲੱਗਦੀ ਹੈ, ਅਸਲ ਦੇ ਵਿੱਚ ਇਹ ਜਿਵੇਂ ਦਾਸ ਨੂੰ ਸਤਿਗੁਰੂ ਮਹਾਰਾਜ ਜੀ ਸੋਝੀ ਦੇ ਰਹੇ ਨੇ, ਇਹਦੇ ਵਿੱਚ ਕੱਲਾ ਪਾਕਿਸਤਾਨ ਇਨਵੋਲਵ ਨਹੀਂ ਹੈਗਾ, ਕਿਉਂਕਿ ਕਈ ਡਿਫੈਂਸ ਦੇ ਲੋਕ ਵੀ ਇਹਨੂੰ ਸੁਣਨਗੇ। ਇਹਦੇ ਵਿੱਚ ਇੱਕ ਸੌ ਇੱਕ ਪਰਸੈਂਟ ਮੈਂ ਸ਼ੋਰ ਹਾਂ ਚਾਈਨਾ ਇਨਵੋਲਵਡ ਹੈਗਾ, ਕਿਉਂਕਿ ਮੋ- ਪਤਾ ਨਹੀਂ ਹੁਣ ਕਿਉਂ, ਪਰ ਮੇਰੀ ਪਕੜ ਇਹਨਾਂ ਚੀਜ਼ਾਂ ਤੇ ਗੁਰੂ ਸਾਹਿਬ ਨੇ ਸ਼ੁਰੂ ਤੋਂ ਦਿੱਤੀ ਹੈ ਤੇ ਉਹ ਚੀਜ਼ ਐਗਜ਼ੈਕਟ ਹੁੰਦੀ ਹੈ। ਤੇ ਮੈਂ ਮਤਲਬ ਕੋਈ ਮੈਨੂੰ ਕੋਈ ਇਹ ਨਹੀਂ ਕੋਈ ਮੈਂ ਕੋਈ ਅੰਦਰ ਮੇਰੇ ਕੋਈ ਉਹ ਨਹੀਂ ਹੈ, ਜਸਟ ਇੱਕ ਮੈਨੂੰ ਬੁੱਧੀ ਉੱਥੇ ਸਤਿਗੁਰੂ ਜੀ ਨੇ ਮੇਰੀ ਟਿਊਨ ਕੀਤੀ ਹੋਈ ਹੈ। ਇੱਕ ਸੌ ਪਰਸੈਂਟ ਚਾਈਨਾ ਇਹਦੇ ਵਿੱਚ ਇਨਵੋਲਵਡ ਹੈ। ਆ ਉਹ ਚਾਹੁੰਦਾ ਹੈ ਕਿ ਇਹ ਲੜਾਈ ਹੋਵੇ।
ਕਿਉਂਕਿ ਇਸ ਲੜਾਈ ਦੇ ਨਾਲ ਪਾਕਿਸਤਾਨ ਨੂੰ ਕੋਈ ਬੈਨੀਫਿਟ ਨਹੀਂ ਹੈਗਾ। ਪਾਕਿਸਤਾਨ ਤਾਂ ਮਰੂਗਾ, ਉਹ ਤਾਂ ਇੱਕ ਪਹਿਲੇ ਮਰਿਆ ਪਿਆ ਅੱਧਾ, ਤਾਂ ਉਹ ਮਰੂਗਾ, because ਜਿਹੜੇ ਦੇਸ਼ 'ਚ ਗਰੀਬੀ ਆ ਜਾਂਦੀ ਹੈ ਬਹੁਤ ਜ਼ਿਆਦਾ ਤੇ ਉਹਦੇ ਕੋਲ ਕੋਈ ਸੋਲਿਊਸ਼ਨ ਨਾ ਹੋਵੇ ਤੇ ਉਹ ਦੇਸ਼ ਡੁੱਬਦਾ ਹੈ, ਮੋਸਟਲੀ ਇਹੀ ਹੁੰਦਾ ਹੈ। ਪਾਕਿਸਤਾਨ ਕੋਲੇ ਜੰਗ ਕਰਨ ਦਾ ਕੋਈ ਕਾਰਨ ਨਹੀਂ ਹੈ, ਸੋਚਣ ਵਾਲੀ ਗੱਲ ਹੈ। ਮੈਂ ਦੇਖੋ, ਇਹ ਜੇ ਕਿਸੇ ਸੀਨੀਅਰ ਕਿਤੇ ਬੰਦਿਆਂ ਕੋਲੇ ਇਹ ਚੀਜ਼ ਪਹੁੰਚੋ, ਇਹਨਾਂ ਨੂੰ ਵਿਚਾਰਨ। ਚਾਈਨਾ ਕੋਲੇ ਰੀਜ਼ਨ ਹੈ, ਚਾਈਨਾ ਸਿੱਧਾ ਨਹੀਂ ਲੜ ਸਕਦਾ, ਚਾਈਨਾ ਸਿੱਧਾ ਲੜਨਾ ਹੀ ਨਹੀਂ ਚਾਹੁੰਦਾ। ਤੁਸੀਂ ਚਾਈਨਾ ਦੀ ਸਟ੍ਰੈਟਜੀ ਦੇਖੋ, ਠੀਕ ਆ, ਉਹਨੇ ਕੀ ਕੀਤਾ ਹੈ? ਸਭ ਤੋਂ ਪਹਿਲਾਂ ਉਹਨੇ ਇੰਡੀਆ ਦੇ ਆਲੇ ਦੁਆਲੇ ਜਿੰਨੇ ਵੀ ਦੇਸ਼ ਨੇ, ਬੰਗਲਾਦੇਸ਼, ਸ਼੍ਰੀਲੰਕਾ, ਪਾਕਿਸਤਾਨ ਜਾਂ ਫਿਰ ਗਵਾਦਰ ਪੋਰਟ ਲਾ ਲਓ, ਉਹਨੇ ਇਹ ਚੀਜ਼ ਨੂੰ ਸ਼ੁਰੂ ਕਰਕੇ ਇੱਕ ਸਿੱਧਾ ਡਾਇਰੈਕਟ ਜਿਹੜਾ ਪੀਓਕੇ ਦੇ ਵਿੱਚ ਦੀ ਜਾਂਦਾ ਹੈ, ਉਹਨੇ ਉਹ ਕੀਤਾ, ਉਹਦੇ ਵਿੱਚ ਉਹਨੇ ਪਾਕਿਸਤਾਨ ਨੂੰ ਇਨਵੋਲਵ ਕੀਤਾ। ਸੋ ਇਨ ਦਾ ਸੈਂਸ ਉਹ ਇੰਡੀਆ ਦੇ ਆਲੇ ਦੁਆਲੇ ਇੱਕ ਟੈਰੀਟਰੀ ਬਣਾ ਰਿਹਾ ਹੈ ਉਹਨੂੰ ਟੈਕਲ ਕਰਨ ਦੇ ਲਈ ਇੰਡੀਆ ਨੂੰ, ਕਿਉਂਕਿ ਜਦੋਂ ਹੁਣ ਯੂ ਐਸ ਏ ਅਤੇ ਚਾਈਨਾ ਇਹਨਾਂ ਦੀ ਆਪਸ ਵਿੱਚ ਚੱਲ ਰਹੀ ਹੈ ਨਾ, ਕਿਉਂ ਉਹਨੇ ਟੈਕਸਸ ਜਿਹੜੇ ਟੈਰਿਫਸ ਹੁੰਦੇ ਨੇ ਇੰਪੋਰਟ ਤੇ, ਇੰਪੋਰਟ ਐਕਸਪੋਰਟ ਡਿਊਟੀਆਂ ਵਧਾਤੀਆਂ ਇੱਕ ਦੂਜੇ ਤੇ, ਇਹ ਇਹਨਾਂ ਦਾ ਕੰਮ ਸ਼ੁਰੂ ਹੋਇਆ ਹੋਇਆ ਹੈ। ਚਾਈਨਾ ਨੇ ਸਿੱਧਾ ਸਿੱਧਾ ਵੀ ਕਹਿ ਤਾ ਸੀ ਯੂ ਐਸ ਏ ਨੂੰ ਕਿ ਆਜੋ ਆਪਾਂ ਆਹਮਣੇ ਸਾਹਮਣੇ ਲੜ ਲੈਂਦੇ ਹਾਂ। ਹੁਣ ਸਾਰੀਆਂ ਮੋਸਟਲੀ ਜ਼ਿਆਦਾਤਰ ਜਿਹੜੀ ਮਲਟੀ ਬ੍ਰਾਂਡਸ ਹੈਗੇ ਨੇ, ਮਲਟੀਨੈਸ਼ਨਲ ਕੰਪਨੀਆਂ, ਐਮ ਐਨ ਸੀਜ਼ ਨੇ ਜਿਹੜੀਆਂ ਹੈਗੀਆਂ ਨੇ, ਉਹ ਚਾਈਨਾ ਤੋਂ ਐਗਜ਼ਿਟ ਕਰ ਰਹੀਆਂ ਨੇ ਜਦੋਂ ਦੇ ਟੈਰਿਫ ਵਧੇ ਨੇ, ਦੋ ਸੌ ਚਾਲੀ ਪੰਤਾਲੀ ਪਰਸੈਂਟ ਉਹਨੇ ਕੀਤਾ। ਚਲੋ ਹੁਣ ਚਾਈਨਾ ਕੋਲੇ ਕੋਈ ਆਪਸ਼ਨ ਨਹੀਂ ਹੈਗੀ, ਕਿਉਂਕਿ ਜਦੋਂ ਕੰਪਨੀਜ਼ ਉੱਥੋਂ ਜਾਣਗੀਆਂ, ਇਨਵੈਸਟਮੈਂਟਸ ਘਟੂਗੀ, ਜੌਬਸ ਘਟਣਗੀਆਂ, ਸੋ ਇਹ ਚੀਜ਼ਾਂ ਹੋਣਗੀਆਂ। ਉਹਨਾਂ ਜਿਹੜੀਆਂ ਇੰਟਰਨੈਸ਼ਨਲ ਕੰਪਨੀਜ਼ ਨੇ, ਇਹਨਾਂ ਨੂੰ ਸੈਕੰਡ ਆਪਸ਼ਨ ਕੀ ਲੱਭਦੀ ਹੈ? ਇੰਡੀਆ। ਕਾਰਨ ਸਸਤੀ ਲੇਬਰ, ਸਸਤੀ ਲੇਬਰ। ਮੈਂ ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਦੇ ਦਿੰਦਾ। ਤੁਸੀਂ ਇੱਥੇ ਬਾਹਰ ਘਰ ਬਣਾਉਣਾ ਹੋਵੇ, ਜਿਵੇਂ ਹੁਣ ਦਾਸ ਇੱਥੇ ਬਾਹਰ ਰਹਿੰਦਾ ਹੈ, ਜਿਹੜੀ ਚੀਜ਼ ਮੰਨ ਲਓ ਆਪਾਂ ਇੱਕ ਨਾਰਮਲ ਰੂਮ ਬਣਾਉਣਾ, ਮੈਂ ਆਮ ਉਦਾਹਰਨ ਦੇ ਦਿੰਦਾ, ਠੀਕ ਹੈ ਨਾ, ਜਿਹੜਾ ਇੱਕ ਨਾਰਮਲ ਰੂਮ ਆਪਾਂ ਇੰਡੀਆ 'ਚ ਜੇ ਬਣਾਉਣਾ, ਵਧੀਆ ਕਮਰਾ, ਮਤਲਬ ਪੂਰਾ ਵਧੀਆ ਹੀ ਬਣਾਉਣਾ ਹੈ, ਚਲੋ ਹੈ ਨਾ, ਨਾਰਮਲ ਬਾਰਾਂ ਬਾਈ ਬਾਰਾਂ ਦਾ ਕਮਰਾ ਬਣਾਉਣਾ ਹੈ, ਜਸਟ ਇੱਕ ਐਗਜ਼ਾਮਪਲ ਦੇ ਰਿਹਾ, ਤੁਸੀਂ ਲੱਖ ਲਾ ਦੋਗੇ, ਦੋ ਲੱਖ, ਢਾਈ ਲੱਖ ਲਾ ਕੇ ਪੂਰੀ ਡੈਕੋਰੇਸ਼ਨ ਕਰਕੇ ਵਿਦ ਫਰਨੀਚਰ ਐਵਰੀਥਿੰਗ ਤੁਸੀਂ ਦੋ ਢਾਈ ਲੱਖ 'ਚ ਬਣਾ ਦੋਗੇ। ਇੱਥੇ ਜੇ ਤੁਸੀਂ ਵਧੀਆ ਰੂਮ ਬਣਾਉਣਾ ਹੈ, ਇੱਥੇ ਬਿਲਡ ਅਪ ਕਰਨਾ ਹੈ, ਉਹਦੀ ਕੋਸਟ ਕੁਝ ਹੋਰ ਹੈ। ਉਹ ਫਿਰ ਢਾਈ ਲੱਖ ਇੰਡੀਆ ਦਾ ਕਿੰਨਾ ਹੋ ਗਿਆ? ਤਿੰਨ ਚਾਰ ਹਜ਼ਾਰ ਡਾਲਰ ਹੋ ਗਿਆ, ਕੈਨੇਡੀਅਨ ਡਾਲਰ, ਹਨਾ। ਤੇ ਤਿੰਨ ਚਾਰ ਹਜ਼ਾਰ 'ਚ ਇੱਥੇ ਨਹੀਂ ਬਣਾ ਸਕਦੇ ਤੁਸੀਂ, ਤਿੰਨ ਚਾਰ ਹਜ਼ਾਰ ਡਾਲਰ ਦੇ ਵਿੱਚ ਇੱਥੇ ਤੁਸੀਂ ਰੂਮ ਨਹੀਂ ਬਿਲਡ ਅਪ ਕਰ ਸਕਦੇ ਨਾ, ਮੋਰ ਦੈਨ ਦਸ ਪੰਦਰਾਂ ਹਜ਼ਾਰ ਲੱਗ ਜਾਣਾ ਆਰਾਮ ਨਾਲ। ਸੋ ਇਹ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ। ਇੰਡੀਆ ਦੇ ਵਿੱਚ ਜਿਹੜੀ ਮੈਨੂਫੈਕਚਰਿੰਗ ਕਾਸਟ ਹੈ ਬਹੁਤ ਘੱਟ ਹੈ, ਲੇਬਰ ਸਸਤੀ ਹੈ, ਕਿਉਂਕਿ ਪੋਪੂਲੇਸ਼ਨ ਜ਼ਿਆਦਾ ਹੈ, ਜੌਬਸ ਜ਼ਿਆਦਾ ਚਾਹੀਦੇ, ਲੋਕੀ ਕੰਮ ਕਰਦੇ ਆ, ਵੇਜਸ ਘੱਟ ਨੇ ਇੰਡੀਆ, ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਤੇ ਲੋਕੀ ਇਹ ਜੌਬਸ ਕਰਦੇ ਨੇ ਸਟਾਰਟਿੰਗ ਜਿਹੜਾ ਹੈਗਾ। ਹੁਣ ਇਹਨਾਂ ਐਮ ਐਨ ਸੀਸ ਦੇ ਕੋਲੇ ਸੈਕੰਡ ਆਪਸ਼ਨ ਜਿਹੜੀ ਹੈਗੀ ਹੈ ਉਹ ਇੰਡੀਆ ਹੈ। ਸਾਰੀਆਂ ਕੰਪਨੀਆਂ ਕਿੱਥੇ ਸ਼ਿਫਟ ਹੋ ਜਾਣਗੀਆਂ? ਇੰਡੀਆ। ਜੇ ਇੰਡੀਆ ਸ਼ਿਫਟ ਹੁੰਦੀਆਂ ਨੇ, ਧਿਆਨ ਨਾਲ ਸੁਣਨ ਵਾਲੀ ਵਿਚਾਰ ਹੈ ਇਹ, ਕੋਈ ਐਵੇਂ ਇਹ ਨਹੀਂ ਹੈ ਵੀ ਇਹ ਧਾਰਮਿਕ ਬੰਦਾ ਤੇ ਕਿੱਧਰ ਨੂੰ ਚੱਲ ਪਿਆ। ਮੇਰੇ ਗੁਰੂ ਨੇ ਹਰ ਤਰ੍ਹਾਂ ਦਾ ਗਿਆਨ ਰੱਖਿਆ ਹੈ ਤੇ ਉਹਨੂੰ ਜੋ ਕੀਤਾ ਹੈ। ਗੁਰੂ ਸਾਹਿਬ ਕੱਲਾ ਅਧਿਆਤਮ ਨਹੀਂ, ਗੁਰੂ ਸਾਹਿਬ ਸਾਰਾ ਕੁਝ ਸਿਖਾ ਕੇ ਗਏ ਨੇ ਆਪਾਂ ਨੂੰ। ਗੁਰੂ ਸਾਹਿਬ ਦਿਮਾਗ ਦੇ ਪਰਦੇ ਖੋਲ੍ਹ ਕੇ ਗਏ ਨੇ, ਹਨਾ। ਸਿੱਖ ਕੱਲਾ ਇਹ ਨਹੀਂ ਆ ਵੀ ਮਾਲਾ ਫੜ ਕੇ ਕੱਲਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹਦੇ ਅੰਦਰ ਜਦੋਂ ਆਉਂਦਾ ਤੇ ਫਿਰ ਉਹ ਅੰਦਰੋਂ ਜਾਗਦਾ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਤੁਸੀਂ ਸਾਰੇ ਵੱਡੇ ਹੋ, ਮੈਂ ਤਾਂ ਐਵੇਂ ਹੀ ਆ। ਸੋ ਜੇ ਇੰਡੀਆ ਰਾਈਜ਼ ਕਰਦਾ ਹੈ, ਉਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਸਿਰਫ ਚਾਈਨਾ ਨੂੰ ਹੈ। ਜੇ ਇੰਡੀਆ ਡਿਵੈਲਪ ਕਰਦਾ ਹੈ, ਉਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਚਾਈਨਾ ਨੂੰ ਹੈ, ਹੋਰ ਕਿਸੇ ਨੂੰ ਨਹੀਂ ਹੈਗਾ। ਜਦੋਂ ਕੋਈ ਕੰਟਰੀ, ਤੁਸੀਂ ਆਮ ਉਦਾਹਰਨ ਹੈ, ਕਿਸੇ ਕੋ ਬੰਦੇ ਕੋਲ ਜ਼ਿਆਦਾ ਪੈਸਾ ਆ ਜਾਵੇ, ਉਹ ਆਟੋਮੈਟਿਕਲੀ ਉਹ ਜ਼ਿਆਦਾ ਰਿਸੋਰਸਸ ਉਹਦੇ ਕੋਲ ਹੋਣਗੇ, ਜ਼ਿਆਦਾ ਚੀਜ਼ਾਂ ਸਭ ਕੁਝ। ਇੰਡੀਆ ਕੋਲੇ ਪੈਸਾ ਆਊਗਾ, ਇੰਡੀਆ ਆਪਣੇ ਡਿਫੈਂਸ ਤੇ ਜ਼ਿਆਦਾ ਖਰਚੂਗਾ, ਇੱਕ ਸਟਰੋਂਗ ਕੰਟਰੀ ਬਣ ਜਾਊਗਾ, ਲੋਕੀ ਵਧੀਆ ਸਟੇਬਲ ਹੋ ਜਾਣਗੇ, ਇਕਾਨਮੀ ਰਾਈਜ਼ ਹੋ ਜਾਊਗੀ। ਜੇ ਫੋਰਨ ਇਨਵੈਸਟਮੈਂਟਸ ਤੇ ਫੋਰਨ ਕੰਪਨੀਜ਼ ਇੱਥੇ ਆਉਣਗੇ, ਜੌਬਸ ਜ਼ਿਆਦਾ ਮਿਲਣਗੇ, ਸਾਰਾ ਕੁਝ ਚੀਜ਼ਾਂ ਹੋਣਗੀਆਂ। ਸੋ ਜੋ ਦਾਸ ਨੂੰ ਨਜ਼ਰ ਆਉਂਦਾ, ਇਹ ਸਾਰੀ ਜੌਬ ਜਿਹੜੀ ਵਾਰ ਪਲਾਨਿੰਗ ਹੈਗੀ ਹੈ, ਇਹ ਸਾਰੀ ਚਾਈਨਾ ਦੀ, ਚਾਹੇ ਕਿਸੇ ਨੂੰ ਨਜ਼ਰ ਆਵੇ ਚਾਹੇ ਨਾ ਆਵੇ, ਹੰਡਰਡ ਪਰਸੈਂਟ ਮੈਂ ਸ਼ੋਰ ਹਾਂ ਇਸ ਗੱਲ ਦੇ ਉੱਤੇ। ਇਸ ਚੀਜ਼ ਦਾ ਸਿੱਧਾ ਬੈਨੀਫਿਟ ਕੇਵਲ ਚਾਈਨਾ ਨੂੰ ਹੈ, ਪਾਕਿਸਤਾਨ ਨੂੰ ਨਹੀਂ ਹੈਗਾ। ਪਾਕਿਸਤਾਨ ਇੱਕ ਪਪੇਟ ਹੈ, ਖਿਡੌਣਾ ਹੈ। ਜਿਵੇਂ ਪਹਿਲਾਂ ਅਮਰੀਕਾ ਇਹਨੂੰ ਨਚਾਉਂਦਾ ਸੀ, ਹੁਣ ਇਹਨੂੰ ਚਾਈਨਾ ਨਚਾ ਰਿਹਾ ਹੈ। ਅਮਰੀਕਾ ਪਿੱਛੇ ਹਟ ਗਿਆ, ਟਰੰਪ ਸਿਆਣਾ ਬੰਦਾ, ਉਹ ਕਹਿੰਦਾ ਮੈਂ ਤੁਹਾਡੇ ਤੇ ਕਿਉਂ ਪੈਸਾ ਖਰਚਾਂ ਬਿਨਾਂ ਮਤਲਬ ਤੋਂ। ਹਾਲਾਂਕਿ ਉਹਨਾਂ ਦੀ ਸਟ੍ਰੈਟਜੀ ਹੋਰ ਹੁੰਦੀ, ਚਲੋ ਹਰੇਕ ਦੇਸ਼ ਦੀ ਆਪੋ ਆਪਣੀ ਪਾਲਿਸੀ ਹੁੰਦੀ। ਜੇ ਇਹ ਲੜਾਈ ਹੁੰਦੀ ਹੈ ਗੁਰੂ ਸਾਹਿਬ ਦੇ ਹੁਕਮ ਅਨੁਸਾਰ, ਸਿਰਫ ਜਿਹੜਾ ਨਾਰਥ ਨਾਰਥ ਵੈਸਟ ਤੇ ਨਹੀਂ ਹੋਏਗੀ ਇਹ, ਨਹੀਂ ਕੱਲਾ ਇਹ ਪੰਜਾਬ ਵਾਲਾ ਜਿਹੜਾ ਬਾਰਡਰ ਹੈ, ਰਾਜਸਥਾਨ ਜਾਂ ਹੋਰ ਇੱਧਰ ਨਹੀਂ ਹੋਏਗੀ ਕੱਲੀ। ਮੈਂ ਸੌ ਪਰਸੈਂਟ ਸ਼ੋਰ ਹਾਂ, ਜਦੋਂ ਇਹ ਲੜਾਈ ਇੱਧਰੋਂ ਹੋਏਗੀ, ਜੇ ਕੁਝ ਸ਼ੁਰੂ ਹੁੰਦਾ ਤਾਂ ਚਾਈਨਾ ਦੂਜੇ ਪਾਸਿਓਂ ਚੜ੍ਹ ਕੇ ਆਏਗਾ ਅੰਦਰ ਨੂੰ।
ਉਹ ਹੋਰ ਜ਼ਿਆਦਾ ਅੰਦਰ ਨੂੰ ਆਉਣਾ ਚਾਹੇਗਾ। ਜਿਹੜਾ ਚਿਕਨ ਨੈਕ ਕਾਰਨਰ ਹੈਗਾ ਆਪਣਾ, ਜਿੱਥੋਂ ਇੱਕ ਪਾਸੇ ਬੰਗਲਾਦੇਸ਼ ਆ ਜਾਂਦਾ, ਉਧਰਲੇ ਪਾਸਿਓਂ ਚਾਈਨਾ ਹੈ, ਇੰਡੀਆ ਦਾ ਬਿਲਕੁਲ ਥੋੜ੍ਹਾ ਜਿਹਾ ਰਸਤਾ ਆਪਣੇ ਦੇਸ਼ ਦਾ ਲੰਘਦਾ ਹੈ ਉੱਥੋਂ, ਬਹੁਤ ਘੱਟ ਰਸਤਾ ਹੈ। ਜੇ ਉਹਨੂੰ ਬਲੌਕ ਕਰ ਦਿੱਤਾ ਜਾਵੇ ਤਾਂ ਜਿਹੜੇ ਦੂਜੇ ਸਟੇਟਸ ਨੇ ਉਹ ਇੰਡੀਆ ਦੇ ਨਾਲੋਂ ਘੱਟ ਹੋ ਜਾਣਗੇ, ਉਸ ਅਸੀਂ ਲੂਜ਼ ਕਰ ਦਾਂਗੇ ਉਹਨੂੰ, ਪਰ ਉਹ ਨਹੀਂ ਉਹਨਾਂ। ਸੋ ਇਨਡਾਇਰੈਕਟਲੀ ਜੋ ਮੈਨੂੰ ਸਮਝ ਆ ਰਹੀ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਉਧਰੋਂ ਚਾਈਨਾ ਹੰਡਰਡ ਪਰਸੈਂਟ ਕੁਛ ਨਾ ਕੁਛ ਕਰੂਗਾ। ਸੋ ਜੇ ਸਾਡੀ ਸਰਕਾਰ, ਆਈ ਮੀਨ ਆਪਾਂ ਆਪਣਾ ਦੇਸ਼ ਕੋਈ ਐਕਸ਼ਨ ਲੈਂਦਾ ਹੈ, ਉਧਰ ਵੀ ਸਾਨੂੰ ਪੂਰਾ ਧਿਆਨ ਰੱਖਣਾ ਪੈਣਾ ਹੈ। ਫਿਰ ਬੰਗਲਾਦੇਸ਼ ਬਿਲਕੁਲ ਹੀ ਐਂਟੀ ਹੈ ਇੰਡੀਆ ਦੇ, ਪਾਕਿਸਤਾਨ ਦੇ ਨਾਲ ਇੱਕਮਿਕ ਹੈ। ਜਦੋਂ ਇਹ ਆ ਜਿਹੜੇ ਇਨੋਸੈਂਟ ਲੋਕ ਮਾਰੇ ਨੇ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ, ਦੋ ਕੰਟਰੀਜ਼ ਐਵੇਂ ਦੀਆਂ ਸੀਗੀਆਂ ਪੂਰੇ ਵਰਲਡ ਦੇ ਵਿੱਚ ਜਿਨ੍ਹਾਂ ਨੇ ਦੁੱਖ ਨਹੀਂ ਪ੍ਰਗਟਾਇਆ, ਇੱਕ ਪਾਕਿਸਤਾਨ, ਦੂਸਰਾ ਬੰਗਲਾਦੇਸ਼। ਚਾਈਨਾ ਦੀ ਸਟੇਟਮੈਂਟ ਆਈ ਸੀਗੀ। ਸੋ ਇਨ ਦਾ ਸੈਂਸ ਕਿ ਉਹ ਡਾਇਰੈਕਟਲੀ ਇਹ ਸ਼ੋਅ ਕਰ ਰਹੇ ਨੇ, ਇਨਡਾਇਰੈਕਟਲੀ ਕਹਿ ਲਓ ਵੀ ਅਸੀਂ ਕੀਤਾ ਹੈ। ਕਿਉਂਕਿ ਜਦੋਂ ਇਹ ਇਨਸੀਡੈਂਟ ਹੋਇਆ, ਇਹ ਤੋਂ ਤਿੰਨ ਦਿਨ ਪਹਿਲਾਂ ਹੀ ਜਿਹੜਾ ਉਹਨਾਂ ਦਾ ਜਨਰਲ ਹੈਗਾ ਪਾਕਿਸਤਾਨ ਦਾ, ਉਹਨੇ ਸਟੇਟਮੈਂਟ ਦਿੱਤੀ ਪੁੱਠੀ ਜੀ, ਇਨਸਾਨੀਅਤ ਤੋਂ ਪਰੇ। ਇਹ ਜਿਹੜੇ ਹਿੰਦੂ ਮੁਸਲਮਾਨ ਦੇ ਜਾਂ ਸਿੱਖਾਂ ਦੇ ਇਹ ਝਗੜੇ ਜਿਹੜੇ ਕਰਾਏ ਜਾਂਦੇ ਨੇ ਨਾ, ਇਹ ਪਲੈਨਡ ਹੁੰਦੇ ਨੇ। ਪਰ ਹੁਣ ਉੱਥੇ ਇਨੋਸੈਂਟ ਲੋਕਾਂ ਨੂੰ ਮਾਰਿਆ ਗਿਆ ਹੈ, ਹਨਾ, ਮਾਰਿਆ ਗਿਆ ਨਾ, ਉਹ ਵਿਚਾਰੇ ਬਚੇ ਤਾਂ ਨਹੀਂ ਨਾ, ਮਾਰਤੇ ਨਾ। ਉਹਦਾ ਜਵਾਬ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਹੰਡਰਡ ਪਰਸੈਂਟ ਮਿਲਣਾ ਚਾਹੀਦਾ ਹੈ। ਭਾਰਤ ਨੂੰ ਉਹਦਾ ਜਵਾਬ ਦੇਣਾ ਚਾਹੀਦਾ ਹੈ। ਤੇ ਜਿਹੜੇ ਆਪਣੇ ਪੰਜਾਬ ਦੇ ਲੋਕ ਨੇ, ਜਿਹੜੀ ਬਾਰਡਰ ਏਰੀਆਜ਼ ਨੇ, ਜਿਹੜੇ ਅੰਮ੍ਰਿਤਸਰ, ਤਰਨਤਾਰਨ, ਉਹ ਸਾਰਾ ਇਲਾਕਾ ਜਿਹੜਾ ਹੈਗਾ, ਬੈਲਟ ਜਿਹੜੀ ਪੈਂਦੀ ਹੈ, ਤੁਸੀਂ ਕੁਝ ਪ੍ਰੀਕਾਸ਼ਨਸ ਪਹਿਲਾਂ ਹੀ ਲੈ ਕੇ ਰੱਖੋ, ਚਾਹੇ ਉਹ ਆਪਣੇ ਕੰਮ ਆਉਣ ਚਾਹੇ ਨਾ ਆਉਣ, ਚਾਹੇ ਸਾਨੂੰ ਲੋੜ ਪਵੇ ਜਾਂ ਨਾ ਪਵੇ। ਜਿਹੜੀ ਤਿਆਰੀ ਹੁੰਦੀ ਉਹ ਚੰਗੀ ਹੁੰਦੀ, ਮਾੜੀ ਨਹੀਂ ਹੁੰਦੀ। ਕੀ? ਕਿਉਂਕਿ ਜਦੋਂ ਕੋਈ ਵੀ ਇਸ ਤਰ੍ਹਾਂ ਦੀ waar ਸ਼ੁਰੂ ਹੁੰਦੀ ਹੈ ਤਾਂ ਮੋਸਟਲੀ, ਵੈਸੇ ਤਾਂ ਆਪਣੇ ਇੰਡੀਆ 'ਚ ਇਹ ਕਾਮਨ ਪ੍ਰੋਬਲਮ ਹੀ ਹੈ ਇਲੈਕਟ੍ਰੀਸਿਟੀ ਦੀ, ਲਾਈਟ ਨਹੀਂ ਆਉਣੀ, ਬਿਜਲੀ ਨਹੀਂ ਆਏਗੀ, ਬਿਜਲੀ ਨਹੀਂ ਆਏਗੀ। ਮੋਸਟਲੀ ਲੋਕਾਂ ਦੇ ਘਰਾਂ 'ਚ ਅੱਜ ਕੱਲ੍ਹ ਸਮਰਸੀਬਲ ਲੱਗੇ ਹੋਏ ਨੇ ਜਾਂ ਫਿਰ ਪਿੰਡਾਂ ਦੇ ਵਿੱਚ ਵੱਡੀਆਂ ਟੈਂਕੀਆਂ ਬਣੀਆਂ ਹੋਈਆਂ, ਉੱਥੋਂ ਪਾਣੀ ਸਪਲਾਈ ਹੁੰਦਾ ਹੈ। ਨਲਕੇ ਤਾਂ ਹੈ ਨਹੀਂ ਕਿਤੇ, ਕਿਤੇ ਨਹੀਂ ਨਾ ਹੈਗੇ। ਸੋ ਪਾਣੀ ਦਾ ਪ੍ਰਬੰਧ ਜਦੋਂ, ਹਜੇ ਰੁਕ ਜਾਓ, ਜਦੋਂ ਤੁਹਾਨੂੰ ਲੱਗੇ ਵੀ ਕੋਈ ਚੀਜ਼ ਸ਼ੁਰੂ ਹੋ ਗਈ ਹੈ, ਮੂਵਮੈਂਟ ਸ਼ੁਰੂ ਹੋ ਗਈ ਹੈ, ਜਦੋਂ ਬਸ ਉਦੋਂ ਇਹ ਸਾਰਾ ਪ੍ਰਬੰਧ ਕੁਝ ਕੁ ਘੰਟਿਆਂ 'ਚ ਕਰ ਦਿਓ।
ਮੈਨੂੰ ਕਿਹੜਾ ਕੁਝ ਮਿਲਣਾ ਇੱਥੇ ਬੈਠੇ ਨੂੰ ਜਾਂ ਕੋਈ, ਮੈਂ ਤਾਂ ਇੱਕ ਅਵੇਅਰ ਕਰ ਰਿਹਾ ਕਿ ਪਤਾ ਕਿਸੇ ਦੇ ਕੰਮ ਆ ਜੇ ਚੀਜ਼। ਸਿੱਖ ਦਾ ਕੰਮ ਹੀ ਹੈ ਇਹ ਹੈ ਕਿ ਹੈਲਪਫੁਲ ਹੋਣਾ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਜਦੋਂ ਵੀ ਕੋਈ ਇੰਜ ਦੇ ਹਾਲਾਤ ਪੈਦਾ ਹੋਏ ਨੇ ਕਿ ਕਿਸੇ ਮੁਲਕ ਤੇ ਹਮਲੇ ਦੀ ਗੱਲ ਕੀਤੀ ਜਾਂਦੀ ਏ ਜਾਂ ਕੁਝ ਵੀ ਇੰਜ ਦਾ ਹੁੰਦਾ ਹੈ, ਇੰਜ ਦਾ ਸਿਨੈਰੀਓਜ਼ ਆਉਂਦੇ ਨੇ, ਤੇ ਹਮੇਸ਼ਾ ਸਰਵਾਈਵ ਕੀਤਾ ਹੈ, ਹਮੇਸ਼ਾ ਮੁਸ਼ਕਲ ਦੇ ਅੰਦਰ ਆਏ ਨੇ Sikh sarder. Punjabi, ਪੰਜਾਬ ਪੰਜਾਬ ਹਮੇਸ਼ਾ ਦਿੱਕਤ ਦੇ ਅੰਦਰ ਆਇਆ, ਪੰਜਾਬ ਦਾ ਹੀ ਨੁਕਸਾਨ ਹੋਇਆ ਤੇ ਸਿੱਖ ਸਰਦਾਰਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ। ਤੇ ਗੱਲ ਕੀਤੀ ਜਾਂਦੀ ਹੈ ਗੋਦੀ ਮੀਡੀਆ ਦੇ ਥਰੂ, ਇਸ ਪੂਰੇ ਪੂਰੇ ਵਰਲਡ ਦੇ ਅੰਦਰ ਅਗਰ ਸਭ ਤੋਂ ਜ਼ਿਆਦਾ ਕੋਈ ਫੇਕ ਨਿਊਜ਼, ਅਗਰ ਕੋਈ ਜਾਣ ਕੇ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਬੜੀ ਅੱਛੀ ਤਰ੍ਹਾਂ ਜਾਣਦੇ ਹਾਂ, ਉਹ ਸਿਰਫ ਗੋਦੀ ਮੀਡੀਆ ਹੈ। ਛੋਟੀ ਜਿਹੀ ਗੱਲ ਨੂੰ ਇੰਨੀ ਕੁ ਹਾਈਪ ਕ੍ਰੀਏਟ ਕਰ ਦਿੰਦਾ ਹੈ ਕਿ ਉਹ ਗੱਲ ਜਿਹੜੀ ਹੈ ਉਹ ਆਸਮਾਨਾਂ ਤੱਕ ਛੂ ਜਾਂਦੀ ਹੈ। ਤੇ ਅਸੀਂ ਲੋਕ ਹਾਂ ਜਿਹੜੇ ਉਹਨਾਂ ਨੂੰ ਸੁਣਨੇ ਹਾਂ ਤੇ ਅਸੀਂ ਲੋਕ ਉਹਦੇ ਤੇ ਅਮਲ ਵੀ ਕਰਨੇ ਹਾਂ ਤੇ ਅਸੀਂ ਸੱਚ ਵੀ ਸਾਬਤ, ਅਸੀਂ ਉਸ ਚੀਜ਼ ਨੂੰ ਸੱਚ ਤਸਲੀਮ ਕਰ ਲੈਂਦੇ ਹਾਂ। ਗੋਦੀ ਮੀਡੀਆ ਜਿਸ ਤਰ੍ਹਾਂ ਇਹ ਵੀ ਬਲੇਮ ਕਰਦਾ ਹੈ ਸਿੱਖਾਂ ਸਰਦਾਰਾਂ ਤੇ, ਜਿਹੜਾ ਉਹਨਾਂ ਦਾ ਓਪੀਨੀਅਨ ਹੁੰਦਾ ਹੈ, ਤੇ ਦੂਸਰੇ ਨੰਬਰ ਤੇ ਕਿ ਪਾਕਿਸਤਾਨ ਬਹੁਤ ਜ਼ਿਆਦਾ ਗਰੀਬ ਹੈ। ਇਹ ਗੱਲ ਬਹੁਤ ਗਲਤ ਹੈ ਕਿ ਪਾਕਿਸਤਾਨ ਦੇ ਅੰਦਰ ਬਹੁਤ ਜ਼ਿਆਦਾ ਅਮੀਰ ਲੋਕ ਨੇ, ਅਰਬਾਂ ਪਤੀ ਲੋਕ ਪਾਕਿਸਤਾਨ ਦੇ ਅੰਦਰ ਮੌਜੂਦ ਨੇ। ਅਸੀਂ ਦੂਰ ਨਹੀਂ ਜਾਂਦੇ, ਮੈਂ ਜਿਸ ਜਗ੍ਹਾ ਤੇ ਰਹਿਣਾ, ਮੈਂ ਜਿਸ ਪਿੰਡ ਦੇ ਅੰਦਰ ਮੇਰਾ ਤਾਲੁਕ ਹੈ, ਤੇ ਮੈਂ ਬਹੁਤ ਫਖਰ ਨਾਲ ਕਹਿਣਾ ਕਿ ਮੈਂ ਜਿਸ ਪਿੰਡ ਦੇ ਅੰਦਰ ਰਹਿਣਾ ਵਾਂ, ਉਹਦੇ ਅੰਦਰ ਵੀ ਬਹੁਤ ਜ਼ਿਆਦਾ ਅਮੀਰ ਲੋਕ ਰਹਿੰਦੇ ਨੇ। ਤੇ ਅਸੀਂ Punjabi, Punjabi ਹੋਣ ਤੇ ਸਾਨੂੰ ਫਖਰ ਹੈ। ਇਹ ਜੰਗਾਂ ਕਿਸੇ ਵੀ ਮੁਲਕ ਦੇ ਅੰਦਰ ਕੋਈ ਹੱਲ ਨਹੀਂ ਹੈਗਾ ਕਿ ਜੰਗਾਂ ਕਰੀਏ, ਕਿਉਂਕਿ ਅਸੀਂ ਇਕਹੱਤਰ ਦੀ ਜੰਗ ਕਰਕੇ ਦੇਖੀ, ਅਸੀਂ ਕਾਰਗਿਲ ਜੰਗ ਕਰਕੇ ਦੇਖੀ। ਜੰਗਾਂ ਜਿਹੜੀਆਂ ਨੇ ਉਹ ਮੁਲਕਾਂ ਨੂੰ ਬਰਬਾਦ ਕਰ ਦਿੰਦੀਆਂ ਨੇ। ਦੋਵਾਂ ਮੁਲਕਾਂ ਦੇ ਅੰਦਰ ਇਹ ਕਹਿਣਾ ਕਿ ਅਸੀਂ ਜੰਗ ਕਰਾਂਗੇ, ਇਹ ਇੰਜ ਹੋ ਜਾਏਗਾ, ਗੋਦੀ ਮੀਡੀਆ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ। ਮੋਦੀ ਸਰਕਾਰ ਨੂੰ ਸਿਰਫ ਇਲੈਕਸ਼ਨ 'ਚ ਜਿੱਤਣ ਵਾਸਤੇ, ਸਿੰਪਥੀ ਲੈਣ ਵਾਸਤੇ ਇੰਜ ਦੀਆਂ ਹਰਕਤਾਂ ਕਰਨਾ ਬਹੁਤ ਗਲਤ ਹੈ। ਆਉਣ ਵਾਲਾ ਜਿਹੜਾ ਵਕਤ ਹੈ ਉਹ ਸਿੱਖ ਸਰਦਾਰਾਂ ਦਾ ਹੈ। ਪੰਜਾਬ ਦਾ ਜਿਹੜਾ ਨਵਾਂ ਪ੍ਰੈਜ਼ੀਡੈਂਟ ਜਾਂ ਪੰਜਾਬ ਦਾ ਜਿਹੜਾ ਨਵਾਂ ਸੀਐਮ ਹੋਏਗਾ, ਉਹ ਅੰਮ੍ਰਿਤਪਾਲ ਸਿੰਘ ਖਾਲਸਾ ਹੋਣਗੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।